ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਦਾ ਸਵਾਗਤ ਕਰਦੇ ਹਾਂ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਮੈਂ ਫਰੀਦਕੋਟ ਏਰੀਏ ਦੇ ਵਿੱਚ ਪਹੁੰਚਿਆ ਬਾਈ ਜਸਵੰਤ ਉਹਨਾਂ ਦੇ ਕੋਲ। ਬਾਈ ਦੇ ਆਪਾਂ ਘੋੜੇ ਦੇਖਾਂਗੇ। ਵੀਰ ਦੀ ਘੋੜੇ ਰੱਖਣ ਦੇ ਵਿੱਚ ਬਹੁਤ ਦਿਲਚਸਪ ਕਹਾਣੀ ਹੈ ਜੀ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਵਾਗਤ ਕਰਦੇ ਹਾਂ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਦਵਿੰਦਰ ਵੀਰ ਜੀ, ਤੁਹਾਡੇ ਤੇ ਤੁਹਾਡੀ ਸਾਰੀ ਟੀਮ ਦਾ ਸਾਡੇ ਪਿੰਡ ਆਉਣ ਤੇ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਸ਼ੁਕਰੀਆ ਵੀਰੇ, ਸ਼ੁਕਰੀਆ। ਹੋਰ ਕੰਮਕਾਰ ਠੀਕ ਹੈ ਵੀਰੇ?
ਵਧੀਆ ਵਧੀਆ ਵੀਰ ਜੀ, ਕਿਰਪਾ ਮਾਲਕ।
ਤੇ ਬਾਈ ਜੀ ਹੋਣੀ ਨਾਲ
ਇਹ ਮੇਰੇ ਦੋਸਤ ਹੈ, ਮੇਰੇ ਸੀਨੀਅਰ ਵੀ, ਮੇਰੇ ਸਰ ਵੀ, ਰਣਜੀਤ ਸਿੰਘ ਜੀ ਛੋਟੀ ਪੰਜ ਗਰਾਈ ਤੋਂ।
ਜੀ।
ਇਹ ਮੇਰਾ ਬੇਟਾ ਜੀ ਅੰਗਦਜੋਤ ਜੀ, ਉਹ ਮੇਰੇ ਚਾਚਾ ਜੀ ਹੈ ਜੀ।
ਹਾਂਜੀ
ਸਰ ਮੇਰਾ ਬ੍ਰਦਰ ਹੈ, ਕਜ਼ਨ ਬ੍ਰਦਰ, ਚਾਚਾ ਜੀ ਦਾ ਬੇਟਾ ਬਲਵਿੰਦਰ ਸਿੰਘ ਜੀ।
ਜੀ, ਆਪਣਾ ਘਰ ਰੋਡ ਤੇ ਆ ਜਾਂਦਾ ਹਨਾ, ਤੇ ਮੈਨੂੰ ਆਪਣੀ ਡਾਇਰੈਕਟ ਲੋਕੇਸ਼ਨ ਦੱਸਿਓ।
ਹਾਂਜੀ ਹਾਂਜੀ। ਡਾਇਰੈਕਟ ਲੋਕੇਸ਼ਨ ਵੀਰ ਜੀ ਹੈ ਜਿਹੜਾ ਮੇਰਾ ਬੀ ਪੀ ਓ ਕੋਠੇ ਰਾਮਸਰ ਹੈ, ਢਿਲਵਾਂ ਕਲਾਂ, ਸਿਟੀ ਕੋਟਕਪੂਰਾ, ਡਿਸਟ੍ਰਿਕਟ ਫਰੀਦਕੋਟ ਹੈ।
ਹਾਂਜੀ
ਐਨ ਐਚ ਚੁਰੰਜਾ ਜਿਹੜਾ ਦ- ਅੰਮ੍ਰਿਤਸਰ ਨੂੰ ਜਾਂਦਾ ਮੇਨ ਵੱਡਾ ਰੋਡ ਫੋਰ ਲੇਨ, ਉਹਦੇ ਉੱਪਰ ਹੀ ਆਪਣਾ ਘਰ।
ਹਾਂਜੀ। ਜੇ ਜਸਵੰਤ ਵੀਰੇ ਆਪਾਂ ਘੋੜਿਆਂ ਦੀ ਗੱਲ ਕਰੀਏ, ਕਦੋਂ ਕੁ ਰੱਖ ਲਏ ਸੀ ਆਪਾਂ?
ਵੀਰ ਆਪਾਂ ਇਹ ਘੋੜੇ ਦੋ ਹਜ਼ਾਰ ਇੱਕੀ ਦੇ ਵਿੱਚ ਸਟਾਰਟ ਕੀਤੇ ਰੱਖਣੇ।
ਇੱਕੀ ਚ ਆਪਾਂ ਰੱਖ ਲਏ ਸੀ
ਇੱਕੀ 'ਚ ਹਾਂਜੀ, ਮਿਡ 'ਚ ਲਾਸਟ 'ਚ ਆਪਾਂ ਪਹਿਲੀ ਘੋੜੀ ਲਿਆਏ ਸੀਗੇ, ਉਹ ਕਿਸੇ ਕਾਰਨ ਕਰਕੇ ਆਪਣੇ ਕੋਲ ਪੂਰੀ ਹੋ ਗਈ ਸੀ।
ਜੀ।
ਉਸ ਤੋਂ ਬਾਅਦ ਬਸ ਉਹ ਫਿਰ ਯਾਰਾਂ ਦੋਸਤਾਂ ਨੇ, ਕੁਛ ਫੈਮਿਲੀ ਨੇ, ਕੁਛ ਮੇਰਾ ਇੱਕ ਭਤੀਜਾ ਬਾਹਰ ਕੈਨੇਡਾ ਲਾਲਪ੍ਰੀਤ ਸਿੰਘ, ਉਹਨੇ ਸਪੋਰਟ ਕੀਤੀ।
ਹਾਂਜੀ ਜੀ। ਇਹ ਆਪਣਾ ਘੋੜੇ ਤਾਂ ਤੁਸੀਂ ਚਲੋ ਰੱਖੇ ਹੋਏ ਆ, ਘੋੜਿਆਂ ਦੇ ਨਾਲ ਤੁਹਾਡਾ ਕੀਤਾ ਕੀ ਆ ਨਾਲ?
ਨਾਲ ਵੀਰ ਜੀ ਮੈਂ ਨਾ ਪ੍ਰਾਈਵੇਟ ਜੌਬ ਕਰਦਾ ਬੈਂਕ ਦੇ ਵਿੱਚ।
ਬੈਂਕ ਦੇ ਵਿੱਚ ਆਪਾਂ ਨੂੰ ਜੌਬ ਮਿਲ ਗਈ ਤੇ ਇੱਧਰ ਫਿਰ ਜਾਣੀ ਕਿ ਘੋੜੇ ਸਾਂਭਦੇ ਹੋ ਨਾਲ, ਫਿਰ ਮਤਲਬ ਹੁੰਦਾ ਨਹੀਂ ਹੈਗਾ ਵੀ ਯਾਰ ਵੀ ਆਪਾਂ ਪੂਰਾ ਘੋੜਿਆਂ ਨੂੰ ਟਾਈਮ ਦਈਏ ਜਾਂ ਫਿਰ ਆਪਾਂ ਜੌਬ ਕਰੀਏ, ਵੀ ਫਿਰ ਘੋੜੇ ਕਿਵੇਂ ਦਿਲ ਦੇ ਵਿੱਚ ਆਏ ਵੀ ਆਪਾਂ ਘੋੜੇ ਲੈ ਕੇ ਆਈਏ?
ਵੀਰ ਜੀ ਐਂ ਸ਼ੌਂਕ ਤਾਂ ਬੜਾ ਜੀ, ਮੰਨ ਲਓ ਇਕੱਲਾ ਇਹਨਾਂ ਦੀ ਸੇਵਾ ਹੀ ਕਰੀਏ, ਪਰ ਜ਼ਰੂਰਤਾਂ ਪੂਰੀਆਂ ਕਰਨ ਲਈ ਕਿਤੇ ਨਾ ਕਿਤੇ ਆਪਾਂ ਨੂੰ ਪੈਸੇ ਅਰਨਿੰਗ ਦੀ ਜ਼ਰੂਰਤ ਹੈ ਜੀ।
ਹਾਂਜੀ ਜੀ।
ਉਹ ਮੇਰੀ ਫਸਟ ਪ੍ਰੈਫਰੈਂਸ ਮੰਨ ਲਓ ਉਹਦੇ ਬਿਹਾਫ 'ਤੇ ਮੈਂ ਚਲੋ ਚੱਲ ਰਿਹਾ। ਚਲੋ ਦੋਸਤ ਮਿੱਤਰ ਜੋ ਸਪੋਰਟ ਕਰਦੇ ਚਲੋ ਠੀਕ ਹੈ ਜੀ, ਵਧੀਆ ਗੱਲ ਹੈ, ਪਰ ਉਹ ਵੀ ਜ਼ਰੂਰੀ ਹੈ, ਉਹਦੇ ਕਰਕੇ ਫਿਰ ਮੈਨੂੰ ਜੋਬ ਨਾਲ ਮ- ਕਰਨੀ ਪੈ ਰਹੀ ਨਾਲ ਜ਼ਰੂਰੀ।
ਹਾਂਜੀ, ਜੌਬ ਨਾਲ ਜ਼ਰੂਰੀ ਹੈ। ਤੇ ਬਾਈ ਫਿਰ ਕਿੰਨੇ ਘੋੜੇ ਰੱਖੇ ਹੋਏ ਆ ਹੁਣ?
ਬਾਈ ਇਸ ਟਾਈਮ ਆਪਣੇ ਕੋਲੇ ਇੱਕ ਤਾਂ ਸਟੈਲੀਅਨ ਹੀ ਹੈ ਜੀ ਜਿਹੜਾ ਤਿਆਰ ਹੋ ਗਿਆ ਤੁਹਾਡੇ ਸਾਹਮਣੇ। ਸਟੈਲੀਅਨ ਨਹੀਂ ਕਹਿ ਸਕਦੇ, ਬੱਚਾ ਹੀ ਹਲੇ ਜੀ, ਨੁਕਰਾ ਹੀ, ਬਾਕੀ ਦੋ ਮਾਰਵਾੜੀ ਹੈ ਜੀ।
ਜੀ? ਤਿੰਨੇ ਵਿਛੇਰੇ ਆ?
ਤਿੰਨੇ ਵਛੇਰੇ ਆ ਜੀ।
ਤੁਸੀਂ ਇੱਕ ਤਾਂ ਤਿਆਰ ਕਰ ਲਿਆ ਹਨਾ, ਦੋ ਹਜੇ ਕਰੀ ਜਾਂਦੇ ਹੋ।
ਹਾਂਜੀ ਹਾਂਜੀ
ਵੱਡੇ ਘੋੜੇ ਨੂੰ ਆਪਾਂ ਖੁੱਲੇ ਟਾਈਮ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਆਪਾਂ ਦੋ ਛੋਟਿਆਂ ਦੀ ਗੱਲ ਕਰ ਲੈਂਦੇ ਹਾਂ।
ਹਾਂਜੀ ਹਾਂਜੀ।
ਤੇ ਜਿਹੜੇ ਛੋਟੇ ਵਿਛੇਰੇ ਨੇ ਜੀ, ਉਹ ਕਿੰਨੇ ਕਿੰਨੇ ਟਾਈਮ ਦੇ ਆ?
ਉਹ ਵੀਰ ਜੀ ਦਸ ਦਸ ਮਹੀਨਿਆਂ ਦੇ ਜੀ। ਇੱਕ ਇੱਕ ਹਾਂਜੀ ਹਾਂਜੀ।
ਕਾਲਾ ਇੱਕ ਤਾਂ ਹਨਾ ਜੀ, ਤੇ ਉਹਦਾ ਕੀ ਖਾਨਦਾਨ ਹੈ?
ਉਹਦਾ ਜੀ ਆਲੀਸ਼ਾਨ ਲੈ ਜਾਂਦਾ ਜੀ, ਕਾਲੇ ਕਾਂਟੇ ਦਾ ਪੋਤਾ ਜੀ।
ਤੇ ਬਾਈ ਫਿਰ ਤਿੰਨਾਂ ਦੇ ਵਿੱਚੋਂ ਰਹਿ ਨਹੀਂ ਕਦੇ ਬਣੀ ਵੀ ਆਪਾਂ ਇੱਕ ਦੇ ਦਈਏ?
ਉਹ ਵੀਰ ਜੀ ਪਹਿਲਾਂ ਤਾਂ ਚਲੋ ਨਹੀਂ ਸੀਗੀ, ਕਿਉਂਕਿ ਉਹਨਾਂ ਦੇ ਵਿੱਚੋਂ ਇੱਕ ਸੀਗਾ ਘੋੜਾ ਜਿਵੇਂ ਰੈੱਡ ਹੈ, ਜਿਹਦੇ ਮੱਥੇ ਪਟਾ ਦੋ ਦੋ ਪੈਰ ਚਿੱਟੇ ਜੀ।
ਹਾਂਜੀ ਹਾਂਜੀ,
ਉਹ ਤਾਂ ਹੀ ਬਾਬਾ ਜੀ ਨੂੰ ਅਸੀਂ ਹਜ਼ੂਰ ਸਾਹਿਬ ਜੀ ਉਹ ਉੱਥੇ ਅਰਦਾਸ ਕਰਾ ਕੇ ਆਉਣੀ ਜੀ ਉਹ ਉੱਥੇ।
ਉੱਥੇ ਭੇਟ ਕਰਨਾ।
ਹਾਂਜੀ, ਉਹ ਤਿਆਰ ਉਹਦੇ ਲਈ ਤਿਆਰ ਕਰ ਰਹੇ ਹਾਂ
ਇਹ ਸੋਹਣੀ ਗੱਲ ਲੱਗੀ ਮੈਨੂੰ ਤੁਹਾਡੀ ਵੀ ਉੱਥੇ ਬਾਬਾ ਜੀ ਨੂੰ ਦੇਣਾ। ਤੇ ਫਿਰ ਮੰਗਿਆ ਨਹੀਂ ਕਿਸੇ ਨੇ ਬਾਈ ਵਛੇਰਾ ਤੁਹਾਡੇ ਤੋਂ?
ਬਾਈ। ਉਹ ਜਦੋਂ ਵੀ ਆਉਂਦੇ ਬਾਅਦ ਡਿਮਾਂਡ ਤਾਂ ਹਰੇਕ ਬੰਦਾ ਕਰਦਾ। ਇੱਕ ਮੇਰੇ ਕੋਲੇ ਆਇਆ ਵੀ ਸੀ ਕਸਟਮਰ, ਮੈਨੂੰ ਕਹਿੰਦਾ ਕਿ ਮਿਲ, ਵੈਸੇ ਮਿਲਣ ਆਇਆ ਸੀ ਦੋਸਤ ਮਿੱਤਰ, ਮੈਨੂੰ ਕਹਿੰਦਾ ਕਿ ਇੰਝ ਕਰ, ਕਹਿੰਦੇ ਚੰਗੇ ਪੈਸੇ ਤੈਨੂੰ ਆਫਰ ਹੋ ਜਾਣਗੇ, ਤੂੰ ਬਾਬਾ ਜੀ ਨੂੰ ਪੈਸੇ ਚੜਾ ਦੇ ਜੇ।
ਹਾਂਜੀ ਹਾਂਜੀ,
ਮੈਂ ਕਿਹਾ ਨਹੀਂ, ਉੱਥੇ ਗੁਰੂ ਘਰ ਪੈਸਿਆਂ ਦੀ ਘਾਟ ਨਹੀਂ, ਪੈਸੇ ਲੈ ਕੇ ਮੈਂ ਗੁਰੂ ਘਰ ਪੈਸਿਆਂ ਦੀ ਘਾਟ ਨਹੀਂ ਗੀ, ਪਰ ਮੈਂ ਨਹੀਂ।
ਵੀ ਵਛੇਰਾ ਸਾਨੂੰ ਦੇ ਦੇ, ਸਾਤੋਂ ਪੈਸੇ ਲੈ ਕੇ ਉੱਥੇ ਚਾੜ ਦੇ। ਹਾਂਜੀ ਹਾਂਜੀ
ਤੇ ਜਦੋਂ ਮੈਂ ਲਿਆ ਸੀ ਮੇਰੇ ਦਿਮਾਗ 'ਚ ਉਦੋਂ ਹੀ ਸੀਗਾ ਵੀ ਮੰਨ ਲਓ ਚੜਾਉਣ ਤੋਂ ਬਾਅਦ ਹੀ ਮੇਰੇ ਮਨ 'ਚ ਆ ਗਿਆ ਜੀ, ਚਲੋ ਵੀ ਆਪਾਂ ਤਕਰੀਬਨ ਨੱਬੇ ਪਰਸੈਂਟ ਆਪਾਂ ਇਹ ਚੀਜ਼ ਸੋਚਦੇ ਹੁੰਦੇ ਯਾਰ, ਜਿਹੜੀ ਚੀਜ਼ ਆਪਣੇ ਈਵਨ ਕਿ ਆਪਾਂ ਨੋਟ ਵੀ ਉਹੀ ਗੁਰੂ ਘਰ ਮੱਥਾ ਟੇਕਦੇ ਹਾਂ ਯਾਰ, ਵੀ ਜਿਹੜਾ ਫਟਿਆ ਹੋਵੇ ਲੱਗਿਆ ਚੱਲਣਾ ਨਹੀਂ ਗਾ।
ਹਾਂਜੀ ਹਾਂਜੀ।
ਸੰਗਤ ਦੇਖੇ ਕੋਈ ਤੇ ਗੁਰੂ ਘਰੇ ਚੰਗੀ ਚੀਜ਼ ਖੜੀ, ਚਲੋ ਸੋਭਾ ਦੇਣੀ ਸੋਹਣੀ ਚਾਹੀਦੀ ਹੈ।
ਹੂੰ
ਵਾਹਿਗੁਰੂ ਦੀ ਕਿਰਪਾ ਨਾਲ ਬਾਕੀ ਵੀ ਦੋਵੇਂ ਵਛੇਰੇ ਸੋਹਣੇ ਆ ਜੀ, ਪਰ ਮੈਨੂੰ ਥੋੜ੍ਹਾ ਜਿਹਾ ਆਪਦੇ ਨੂੰ ਮੈਨੂੰ ਮੇਰੇ ਦਿਲ ਨੂੰ ਜ਼ਿਆਦਾ ਲੱਗਿਆ, ਮੈਂ ਤਾਂ ਕਰਕੇ ਮੈਂ ਗੁਰੂ ਘਰੇ ਹੀ ਸੀ।
ਹੂੰ ਉਹ ਗੁਰੂ ਘਰੇ ਆਪਾਂ ਦੇਣਾ, ਤੇ ਦੂਜਾ ਕਾਲਾ ਆਪਾਂ ਸੇਲ ਕਰ ਦਾਂਗੇ, ਕਰ ਦਾਂਗੇ ਸੇਲ
ਹਾਂਜੀ ਹਾਂਜੀ ਹਾਂਜੀ, ਕਾਲਾ ਸੇਲ ਕਰਦਾ। ਕਾਲਾ ਵੀ ਫਿਰ ਇਹ ਮਜਬੂਰੀ ਹੈ ਜੀ, ਅੱਗੇ ਘੋੜੀਆਂ ਆਉਣਗੀਆਂ, ਇੱਕ ਜਗ੍ਹਾ ਦੀ ਥੋੜ੍ਹੀ ਜਿਹੀ, ਇੱਕ ਉਹ ਫਿਰ ਫਿਰ ਇੰਝ ਹੋ ਜਾਏਗਾ ਜੀ, ਜਗ੍ਹਾ ਦੀ ਸੈਟਿੰਗ ਕਰੂੰਗਾ ਜੀ। ਘੋੜੀਆਂ ਆਉਣ ਲਈ ਉਹਨਾਂ ਲਈ ਜਗ੍ਹਾ ਵੀ ਚਾਹੀਦੀ ਪ੍ਰੋਪਰ ਬਣਾਉਣੀ ਹੈ, ਸੈਟਿੰਗ ਕੀਤੀ ਹੋਈ ਹੈ ਜੀ।
ਜੀ।
ਅਤੇ ਪਰ ਉਹਦੇ ਕਰਕੇ ਫਿਰ ਮੈਨੂੰ ਇਹ ਚੱਲ ਵੀ ਇਹਦੇ 'ਤੇ ਜ਼ਿਆਦਾ ਧਿਆਨ ਦੇਣਾ।
ਤੇ ਬਾਈ ਤੀਜਾ ਵਛੇਰਾ ਕਿਹੜਾ ਆਪਣਾ?
ਤੀਜਾ ਨੁਕਰਾ ਵੀਰ ਜੀ, ਮਾ ਇਹਦਾ ਗੁਲਾਬ ਹੈ ਜੀ ਇਹਦਾ ਖਾਂ, ਇਹਦਾ ਨਾਮ ਜੀ।
ਅੱਛਾ,
ਇਹ ਵੀ ਇਹ ਇਸ ਟਾਈਮ ਵੀਰ ਜੀ ਵੀਹ ਤਰੀਕ ਨੂੰ ਉਨੱਤੀ ਮਹੀਨਿਆਂ ਦਾ ਹੋ ਜਾਏਗਾ ਵੀਰ ਜੀ।
ਕਿੰਨੇ ਟਾਈਮ ਦਾ ਹੋ ਗਿਆ ਬਾਈ? ਉਨੱਤੀ ਮਹੀਨਿਆਂ ਦੀ ਮਿਹਨਤ ਬਾਈ ਦੀ ਅੱਜ ਕਿਤੇ ਜਾ ਕੇ ਮੈਨੂੰ ਲੱਗਿਆ ਵੀ ਹਾਂ ਆਪਣਾ ਘੋੜਾ ਜਵਾਨ ਹੋ ਗਿਆ, ਆਪਾਂ ਸਟੱਡ ਸਰਵਿਸ ਓਪਨ ਕਰ ਦਈਏ।
ਹਾਂਜੀ ਵੀਰ ਜੀ, ਮੇਰਾ ਤਾਂ ਹਲੇ ਵਿਚਾਰ ਨਹੀਂ ਸੀਗਾ, ਪਰ ਮੇਰੇ ਸੱਜਣ ਬੇਲੀ ਦੋਸਤ ਜੋ ਕੋਈ ਇੱਕ ਦਵਾਈ ਡਾਕਟਰ ਵੀ ਦੇਖਣ ਲਈ ਬਾਹਰੋਂ ਆਏ ਸੀ, ਉਹਨਾਂ ਨੇ ਮੈਨੂੰ ਕਿਹਾ ਨਹੀਂ ਇਹ ਚੀਜ਼ਾਂ ਆਪਾਂ ਲੁਕਾ ਕੇ ਨਹੀਂ ਰੱਖ ਸਕਦੇ, ਇਹਨਾਂ ਨੂੰ ਆਪਾਂ ਨੂੰ ਚਾਹੀਦਾ ਛੱਡਣਾ ਚਾਹੀਦਾ ਵੀ ਪ੍ਰੈਫਰੈਂਸ ਕੀਤੀ।
ਜ਼ੋਰ ਪਾ ਲਿਆ ਉਹਨਾਂ ਨੇ ਵੀ ਆਪਾਂ ਛੱਡੀਏ ਹੁਣ
ਕਹਿੰਦਾ ਇਹਨੂੰ ਨਹੀਂ, ਜੇਕਰ ਆਪਾਂ ਇਹਨੂੰ ਰੱਖਿਆ ਤੇ ਇਹਨਾਂ ਨੂੰ ਮਿਹਨਤ ਮੰਨ ਲਓ ਇਹਨਾਂ ਨੂੰ ਦਿਖਾਉਣਾ ਚਾਹੀਦਾ ਲੋਕ, ਮੰਨ ਲਓ ਇਹਨਾਂ ਦੀ ਸਰਵਿਸ ਜਿਸ ਕੰਮ ਲਈ ਬਣੇ ਉਸ ਕੰਮ ਲਈ ਉਹਨਾਂ ਤੋਂ ਵਰਤੋਂ ਲੈਣੀ ਚਾਹੀਦੀ।
ਜੀ, ਵਰਤੋਂ ਲੈਣੀ ਚਾਹੀਦੀ ਹੈ।
ਹਾਂਜੀ।
ਤੇ ਬਾਈ ਖਾਨਦਾਨ ਕੀ ਹੈ ਇਹਦਾ?
ਖਾਨਦਾਨ ਵੀਰ ਜੀ ਜੈਵੀਰ ਘੋੜਾ ਸੀ ਬਾਬੇ ਕੋਲੇ, ਬਾਬਾ ਰਾਣਾ ਜੀ ਕੋਲੇ ਇਸ ਟਾਈਮ ਉਹਦਾ ਬੱਚਾ ਜੀ, ਮਾਂ ਇਹਦੀ ਸਾਉ ਵਾਲੀ ਲੈਣ ਦੀ।
ਬਾਬਾ ਰਾਣਾ ਜੀ ਕੋਲੇ। ਹਾਂਜੀ ਦੋਸਤੋ, ਮੈਂ ਇੱਕ ਗੱਲ ਦੱਸ ਦਿੰਦਾ, ਬਾਬਾ ਰਾਣਾ ਜੀ ਕੋਲੇ ਰੱਖਿਆ ਹੋਇਆ ਜੈਵੀਰ ਘੋੜਾ, YouTube ਤੇ ਉਹਦੀਆਂ ਬਹੁਤ ਸਾਰੀਆਂ ਤੁਹਾਨੂੰ ਇੰਟਰਵਿਊਆਂ ਵੀਡੀਓ ਮਿਲ ਜਾਣਗੀਆਂ, ਤੁਸੀਂ ਚੈੱਕ ਕਰਿਓ। ਬਹੁਤ ਤਕੜੀ ਬਲੱਡ ਲਾਈਨ ਦਾ ਜੀ, ਭਾਨੇ ਵਾਲੀ ਬਲੱਡ ਲਾਈਨ ਦਾ ਵੀਰੇ, ਹਨਾ?
ਹਾਂਜੀ ਹਾਂਜੀ ਵੀਰ।
ਤੇ ਭਾਨੇ ਵਾਲੀ ਬਲੱਡ ਲਾਈਨ ਦਾ ਉਹ ਮਾਝੇ ਏਰੀਏ ਦੇ ਵਿੱਚ ਆ ਘੋੜਾ, ਬਹੁਤ ਰਿਕਾਰਡ ਤੋੜ ਬੱਚੇ ਉਹਨੇ ਪੈਦਾ ਕੀਤੇ ਆ, ਤੇ ਬਾਈ ਉਹਨਾਂ ਕੋਲੇ ਵੀ ਉਸੇ ਦਾ ਵਛੇਰਾ। ਤੇ ਹਾਈਟ ਕਿੰਨੀ ਕਰ ਗਿਆ?
ਵੀਰ ਛਿਆਹਠ ਪਲੱਸ ਹੋ ਸਕਦਾ, ਪਰ ਅਸੀਂ ਸਾਢੇ ਪੈਂਹਠ ਕਵਾਂਗੇ।
ਸਾਢੇ ਪੈਂਹਠ ਕਹਿ ਕੇ ਆਪਾਂ ਦੱਸਾਂਗੇ।
ਹਾਂਜੀ ਹਾਂਜੀ।
ਤੇ ਬਾਈ ਫਿਰ ਜਦੋਂ ਘੋੜਾ ਤੁਸੀਂ ਇਹ ਲਿਆਂਦਾ, ਫਿਰ ਤੁਹਾਨੂੰ ਕਿੰਨੀਆਂ ਕੁ, ਯਾਨੀ ਕਿ ਉਨੱਤੀ ਮਹੀਨਿਆਂ ਦੇ ਵਿੱਚ ਕਿੰਨੀਆਂ ਕੁ ਔਂਕੜਾਂ ਆਈਆਂ ਵੀ ਇਹਨੂੰ ਆਪਾਂ ਨੇ
ਔਂਕੜਾਂ ਦਾ ਵੀਰ ਜੀ ਐਂ, ਜਦੋਂ ਮੈਂ ਬੱਚਾ ਇਹ ਵੇਖਿਆ ਸੀਗਾ, ਪਸੰਦ ਕਰਕੇ ਲਿਆ ਜੀ। ਮੇਰੇ ਕੋਲ ਪੰਜ ਘੋੜੀਆਂ, ਚਾਰ ਘੋੜੀਆਂ ਸੀ, ਇੱਕ ਘੋੜਾ ਸੀ ਉਸ ਟਾਈਮ ਦੇ ਵਿੱਚ ਹੀ, ਅਤੇ ਮੈਨੂੰ ਚਾਰੇ ਘੋੜੀਆਂ ਸੇਲ ਕਰਨੀਆਂ ਪਈਆਂ ਜੀ, ਇਹਦੇ ਕਾਰਨ ਇਹਨੂੰ ਤਿਆਰ ਕਰ ਲਈ ਜੀ।
ਉਸ ਉਸ ਟਾਈਮ ਦੇ ਵਿੱਚ? ਜੀ। ਹੂੰ ਅੱਛਾ
ਅਤੇ ਮੇਰੇ ਕੋਲ ਇੱਕ ਘੋੜਾ ਸੀ, ਘੋੜਾ ਚਲੋ ਮੈਂ ਦਿਖਾਉਣ ਲਈ ਲੈ ਗਿਆ ਸੀ ਬਾਬਾ ਜੀ ਨੂੰ, ਉੱਥੇ ਪਸੰਦ ਆ ਗਿਆ। ਬਿਧੀ ਚੰਦ, ਉਹਦੇ ਬਾਬਾ ਬਿਧੀ ਚੰਦ ਸੀਗੇ, ਉਹਨਾਂ ਦੀ ਦਲ ਪੰਥ ਬਿਧੀ ਚੰਦ ਅਤੇ ਬਾਬਾ ਅਵਤਾਰ ਸਿੰਘ ਦੀ ਉਸ ਟੀਮ ਆਈ, ਉਹਨਾਂ ਨੂੰ ਪਸੰਦ ਆ ਗਿਆ।
ਜੀ।
ਉਹਨਾਂ ਨੇ ਉਹ ਬਾਬਾ ਜੀ ਕਹਿੰਦੇ ਕਿ ਅਸੀਂ ਇਹਨਾਂ ਨੂੰ ਪੀਰ ਬਾਲੇ ਸ਼ਾਹ ਦੀ ਜਗ੍ਹਾ 'ਤੇ ਇਹਨਾਂ ਨੂੰ ਦਰਸ਼ਨੀ ਲੈ ਕੇ ਜਾਣਾ।
ਆਪਾਂ ਕਹਿ ਸਕਦੇ ਹਾਂ ਬਾਈ ਵੀ ਆਪਾਂ ਨੇ ਇਹ ਘੋੜਾ ਤਿਆਰ ਕਰਨ ਦੇ ਮਾਰੇ ਨੇ ਵੀ ਚਾਰ ਘੋੜੀਆਂ ਸੇਲ ਕਰਤੀਆਂ, ਹਨਾ ਜੀ?
ਹਾਂਜੀ ਹਾਂਜੀ ਵੀਰ, ਹਾਂਜੀ ਵੀਰ ਜੀ,
ਤੇ ਬਾਈ ਫਿਰ ਹੁਣ ਸਟੱਡ ਸਰਵਿਸ ਓਪਨ ਆ ਹਾਂਜੀ, ਮਲਾਈ ਤਾਂ ਨਹੀਂ ਬਾਈ ਘੋੜੀ ਫਿਰ ਕੋਈ?
ਹਾਂਜੀ ਵੀਰ ਜੀ। ਹੁਣ ਨਹੀਂ ਫਿਲਹਾਲ ਮੈਂ ਮੈਨੂੰ ਪਹਿਲਾਂ ਆਫਰ ਜੋ ਫੋਨ ਆਉਂਦੇ ਰਹੇ, ਮੈਂ ਪਹਿਲਾਂ ਮੇਰਾ ਵਿਚਾਰ ਹੀ ਨਹੀਂ ਸੀ ਛੱਡਣ ਦਾ, ਬਟ ਹੁਣ ਜੇ ਮੇਰਾ ਲਾਸਟ ਪੰਜ ਸੱਤ ਦਸ ਦਿਨ ਹੋ ਗਏ, ਬਾਹਲਾ ਕਹਿਣ ਲੱਗ ਗਏ ਫੈਰੀ ਵੀ ਜਿਹੜਾ ਜੋ ਵੀ ਆਉਂਦਾ ਸੀ ਸੱਜਣ ਮਿੱਤਰ, ਉਹ ਕਹਿੰਦਾ ਸੀ ਤੂੰ ਛੱਡ ਕਿਉਂ ਨਹੀਂ ਰਿਹਾ।
ਹਾਂਜੀ ਜੀ। ਹਾਂਜੀ ਹਾਂਜੀ
ਪਰ ਹੁਣ ਮੈਂ ਕਿਹਾ ਚਲੋ ਸਾਰਿਆਂ ਦੀ ਮੰਨਣੀ ਚਾਹੀਦੀ ਹੈ।
ਹਾਂਜੀ।
ਬਾਈ ਫਿਰ ਮੈਂ ਇੱਕ ਗੱਲ ਸੋਚਦਾ ਵੀ ਚਲੋ ਬਾਈ ਜੀ ਉਹਨੀ ਜੌਬ ਵੀ ਕਰਦੇ ਸੀਗੇ ਹਨਾ, ਤੇ ਫਿਰ ਜਾਣੀ ਕਿ ਬਹੁਤ ਘੱਟ ਸਮਾਂ ਤੁਸੀਂ ਦੱਸਿਆ ਵੀ ਮੈਂ ਘੋੜੇ ਨੂੰ ਦਿੱਤਾ।
ਮੈਂ ਦਿੱਤਾ ਨਹੀਂ ਸਮਾਂ, ਐਵੇਂ ਕਹਦਾ ਜੀ, ਬਚਪਨ ਵੇਲੇ ਤਾਂ ਚਲੋ ਕਹਿ ਦਈਏ ਕਿਤੇ ਬਾਹਰ ਬੂਰ ਕੱਢਿਆ ਹੋਊਗਾ ਜੀ, ਤੇ ਬਟ ਬਾਹਰ ਹੁਣ ਅੱਜ ਮੰਨ ਲਓ ਅੱਜ ਹੀ ਕੱਢਿਆ ਜਾਂ ਇੱਕ ਦਿਨ ਪਹਿਲਾਂ ਵੀ ਅੰਦਰ ਇੱਕ ਕਮਰਾ ਇਹਦਾ ਬਣਿਆ ਹੋਇਆ ਵੀਹ ਬਾਈ ਵੀਹ ਦਾ, ਅੰਦਰ ਉਹਦੇ 'ਚ ਹੀ ਖੇਡੀ ਜਾਂਦਾ ਰਹਿੰਦਾ ਆਪ ਹੀ ਉਹਦੇ।
ਹਾਂਜੀ। ਵੀ ਉਨੱਤੀ ਮਹੀਨੇ ਦਾ ਬੱਚਾ ਤੁਸੀਂ ਅੰਦਰ ਹੀ ਰੱਖਿਆ। ਲੈ ਵੀ ਦੋਸਤੋ, ਇਹ ਬਹੁਤ ਸੋਹਣੀ ਗੱਲ ਆ, ਤੁਸੀਂ ਘੋੜਾ ਚੈੱਕ ਕਰ ਲਓ। ਬਾਈ ਹੋਣੀ ਕਹਿੰਦੇ ਵੀ ਉਨੱਤੀ ਮਹੀਨਿਆਂ ਦਾ ਆਪਾਂ ਨੇ ਅੰਦਰ ਹੀ ਸੇਵਾ ਕਰੀ ਆ ਘੋੜੇ ਦੀ। ਤੇ ਬਾਈ ਫਿਰ ਇਹ ਤੇ ਦਾਤੇ ਦੀ ਇੰਨੀ ਕਿਰਪਾ ਕਹਿ ਸਕਦੇ ਆਪਾਂ, ਇਹਦੇ ਮਸਲ ਦੇਖੋ ਤੁਸੀਂ ਜਮਾਂ ਫਿੱਟ ਪਿਆ।
ਹਾਂਜੀ ਹਾਂਜੀ, ਬੜੇ ਮੇਰੇ ਕੋਲ ਆਉਂਦੇ ਪੁੱਛਦੇ ਵੀ ਤੂੰ ਕੀ ਖਵਾਉਂਦਾ ਖੁਰਾਕ, ਖੁਰਾਕ ਵੀ ਕੋਈ ਜ਼ਿਆਦਾ ਨਹੀਂ, ਮੈਂ ਐਵੇਂ ਕਹਦਾ ਨੋਰਮਲ ਹੈ।
ਹਾਂਜੀ
ਤੇ ਬਟ ਮੰਨ ਲਓ ਬੜੇ ਇਹਦਾ ਮੰਨ ਲਓ ਜਿੱਥੋਂ ਲੈ ਕੇ ਆਂਦਾ ਸੀ ਘੋੜਾ, ਇਹਦੇ ਨਾਲ ਇੱਕ ਬੱਚਾ ਸੇਮ ਹੀ ਇੱਕੇ ਦਿਨ ਹੀ ਪੈਦਾ ਹੋਏ ਹੈ, ਉਹਦੇ ਕਦੇ ਪੋਟਾਂ ਨਹੀਂ ਹੱਡੀਆਂ ਜੀ।
ਹਾਂਜੀ। ਇਹ ਤਾਂ ਐਂ ਲੱਗਦਾ ਜਿਵੇਂ ਤੁਸੀਂ ਡੇਲੀ ਵਰਜਿਸ਼ ਕਰਾਉਂਦੇ ਹੋ ਹਨਾ ਜੀ, ਕੋਈ ਆਮ ਬੰਦਾ ਜੱਜਮੈਂਟ ਤਾਂ ਨਹੀਂ ਲਾ ਸਕਦਾ।
ਡੇਲੀ ਵਰਜਿਸ਼ ਕਰਾਉਂਦੇ। ਹਾਂਜੀ ਬਸ। ਹਾਂਜੀ ਹਾਂਜੀ, ਬੜੇ ਕਹਿੰਦੇ, ਮੈਂ ਕਿਹਾ ਹਾਲਾਂਕਿ ਮੈਂ ਡਰਦਾ ਇੱਕੋ ਕਿਉਂਕਿ ਸਾਡੇ ਰੋਡ ਜ਼ਿਆਦਾ ਵਗਦਾ ਕਰਕੇ ਬਾਹਰ ਨਹੀਂ ਕੱਢਿਆ ਕਦੇ, ਇੱਕ ਇਕੱਲਾ ਕਰਕੇ ਸੁਬਾਹ ਡਿਊਟੀ ਜਾਂਦਾ ਹੁੰਦਾ, ਸ਼ਾਮ ਨੂੰ ਹਨੇਰਾ ਹੋ ਜਾਂਦਾ, ਫਿਰ ਉਹਦੇ ਕਰਕੇ ਕਦੇ ਟਾਈਮ ਨਹੀਂ, ਸਬੱਬ ਹੀ ਨਹੀਂ ਬਣਿਆ।
ਹਾਂਜੀ ਹਾਂਜੀ।
ਹਾਂਜੀ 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 ਹਾਂਜੀ,
ਵੀਰੇ ਮਿਹਨਤ ਨੂੰ ਫਲ ਲੱਗਦਾ। ਮੇਰਾ ਤਾਂ ਇਹ ਕਹਿਣਾ ਵੀ ਹਾਂ, ਜੇ ਆਪਾਂ ਇਹਨਾਂ ਦੀ ਸੱਚੀ ਦਿਲੋਂ ਸੇਵਾ ਕਰਦੇ ਹਾਂ, ਇਹ ਵੀ ਦਿੰਦੇ ਬਹੁਤ ਕੁਛ ਆ ਹਨਾ।
ਇਹ ਤਾਂ ਗੱਲ ਹੈਗੀ ਹੈ ਵੀਰ ਜੀ। ਆਪਾਂ ਐਵੇਂ ਕਹਦਾ ਵੀ ਵਾਹਿਗੁਰੂ ਨੇ ਇੰਨੀ ਕੀ ਕਿਰਪਾ ਕੀਤੀ ਹੈ, ਪਹਿਲਾਂ ਕਿਤੇ ਟੈਨਸ਼ਨ ਰਹਿੰਦੀ ਕਿਸੇ ਵੀ ਚੀਜ਼ ਦੀ, ਅੱਜ ਮੰਨ ਲਓ ਕਦੇ ਵੀ ਕੁਛ ਵੀ ਨਾ ਹੋਊ ਤਾਂ ਵੀ ਦਿਮਾਗ 'ਚ ਬੋਝ ਨਹੀਂ ਗਾ ਵੀ ਮੰਨ ਲਓ ਕੁਛ ਹੈ ਨਹੀਂ, ਕੁਛ ਮੰਨ ਲਓ ਟੈਨਸ਼ਨ ਫਰੀ ਰਹੀਦਾ ਹਰ ਵਕਤ।
ਹਾਂਜੀ। ਡਿਪਰੈਸ਼ਨ ਵੀ ਬੰਦਾ ਇਹ ਚੀਜ਼ ਦੂਰ ਹੁੰਦਾ ਹਨਾ, ਜਮਾ ਟੈਨਸ਼ਨ ਫਰੀ।
ਐਂ ਲੱਗਦਾ ਐਂ ਲੱਗਦਾ ਵੀ ਮੰਨ ਲਓ ਗਵਾਇਆ ਕੁਛ ਨਹੀਂ, ਪਾਇਆ ਹੀ ਇੱਦੋਂ ਅੱਗੇ ਜੋ ਵੀ ਪਾਉਣਾ।
ਤੇ ਬਈ ਲਾ ਲਓ ਤੁਸੀਂ, ਮੈਂ ਵੀ ਪਟਿਆਲੇ ਤੋਂ ਵੀਡੀਓ ਕਰਨ ਆਇਆ ਹਨਾ, ਜਿਵੇਂ ਤੁਹਾਡੇ ਫਰੀਦਕੋਟ ਏਰੀਏ ਦੇ ਵਿੱਚ ਆਇਆ, ਮੈਨੂੰ ਵੀ ਐਂ ਹੁੰਦਾ ਵੀ ਮੈਂ ਘਰੇ ਜਾ ਕੇ ਮੇਰੀ ਜੁਗਨੀ ਪਾਵਨ ਹਨਾ, ਵੀ ਉਹ ਵੀ ਮੈਂ ਦੇਖਣੀਆਂ ਨੇ ਜਾ ਕੇ, ਵੀ ਉਹਨੂੰ ਵੀ ਉਹਨਾਂ ਨੂੰ ਪਾਇਆ ਕਿਸੇ ਨੇ ਕੁਛ ਜਾਂ ਨਾ ਹਨਾ। ਇਹ ਜਾਣੀ ਕਿ ਮਹਾਰਾਜ ਦੀ ਸਵਾਰੀ ਇਹੋ ਜਿਹੀ ਆ ਵੀ ਆਪਣਾ ਮੋਹ ਪਿਆਰ ਇੰਨਾ ਪੈ ਜਾਂਦਾ ਇਹਨਾਂ ਨਾਲ।
ਹਾਂਜੀ ਵੀਰ ਜੀ, ਐਂ ਆ ਮੈਂ ਮੰਨ ਲਓ ਬਾਈ ਮੇਰਾ ਮੋਟਰਸਾਈਕਲ ਦਾ ਜਦੋਂ ਮੈਂ ਰੋਡ 'ਤੇ ਆਉਂਦਾ ਜੀ ਤੇ ਇਹਨੂੰ ਖੜਕਾ ਪਤਾ ਲੱਗ ਜਾਂਦਾ, ਤੇ ਮੰਨ ਲਓ ਉਹ ਹੋਰ ਕੋਈ ਆਈ ਜਾਵੇ ਉਹਨੂੰ ਕੋਈ ਮਤਲਬ ਨਹੀਂ, ਜਦੋਂ ਮੰਨ ਲਓ ਮੈਂ ਐਂਟਰ ਕੀਤਾ ਜਾਂ ਮੰਨ ਲਓ ਬਾਹਰ 'ਚ ਹੀ ਆ ਗਏ ਨੇ, ਆਵਾਜ਼ ਜ਼ਰੂਰ ਮਾਰ।
ਹੂੰ। ਹਾਂਜੀ ਜੀ। ਹਾਂਜੀ। ਤੇ ਬਾਈ ਫਿਰ ਬੱਚਾ ਆਪਣਾ ਇਹ ਬੇਟਾ ਹਨਾ?
ਇਹਨੂੰ ਬਹੁਤ ਇਹਨੂੰ ਬੜਾ ਸ਼ੌਂਕ ਹੈ ਜੀ, ਇਹ ਤਾਂ ਮੇਰੇ ਨਾਲ ਜਦ ਕਰਦਾ ਰਹਿੰਦਾ, ਮੈਨੂੰ ਸਵਾਰੀ ਨਹੀਂ ਕਰਾਉਂਦਾ ਇਹ।
ਆਹ ਇਹ ਹਾਂਜੀ, ਤੁਸੀਂ ਕੈਮਰੇ ਤੋਂ ਜਦੋਂ ਆਪਾਂ ਗੱਲਬਾਤ ਕਰਦੇ ਸੀਗੇ, ਵਿਦਆਊਟ ਕੈਮਰਾ ਦੱਸਦੇ ਸੀ ਵੀ ਇਹ ਘੋੜਿਆਂ ਦੇ ਪਿੱਛੇ ਪੂੰਛਾਂ ਵਾਂਛਾਂ ਖਿੱਚੀ ਜਾਂਦਾ, ਪਿੱਛੇ ਲੱਤਾਂ 'ਚ ਵੜ ਜਾਂਦਾ।
ਹਾਂ, ਇਹ ਬੜਾ ਇਹਨੂੰ ਬੜਾ ਬੜਾ ਮੋਹ ਆ ਜੀ, ਇਹਨੂੰ ਕੁਛ ਨਹੀਂ ਕਹਿੰਦੇ ਜਾਨਵਰ
ਹਾਂਜੀ, ਘੋੜਾ ਵੀ ਲੱਤ ਨਹੀਂ ਮਾਰਦਾ ਹਨਾ ਬਾਈ?
ਦਵਾ ਨਹੀਂ ਅੱਜ। ਈਵਨ ਕਿ ਆਪਾਂ ਵੇਲੋਂ ਕਈ ਹੁੰਦੇ ਆ, ਚਲੋ ਪਛਾੜੀ ਲਾ ਕੇ, ਪਛਾੜੀ ਤੀਕ ਨਹੀਂ ਲਗਾਮ ਅੱਜ ਦੂਸਰੀ ਵਾਰ ਲੱਗੀ ਹੋਣੀ ਇਹਦੇ ਜੀ, ਪਛਾੜੀ ਤੀਕ ਨਹੀਂ ਲਾਈ।
ਹਾਂਜੀ। ਅੱਛਾ।
ਤੇ ਬਸ ਆਪਾਂ ਮੈਂ ਨਵਾ ਕਈ ਵਾਰੀ ਨਵਾਉਣਾ ਵੀ, ਪਹਿਲਾਂ ਉਹਨੂੰ ਨਵਾਉਂਦਾ ਹੁੰਦਾ ਸੀ ਜਦੋਂ ਬਾਹਰ ਕੱਢ ਕੇ ਗਰਮੀਆਂ ਦੇ ਵਿੱਚ, ਮੈਂ ਆਪਾਂ ਕਹਦੇ ਨਹੀਂ ਕਿਤੇ ਮੱਖੀ ਹੋਵੇ ਤਾਂ ਵੱਖਰੀ ਗੱਲ ਉਡਾ ਦੇ, ਮੰਨ ਲਓ ਲੱਤ ਕਰ ਮੰਨ ਲਓ ਨਹੀਂ ਉਂਝ ਨਹੀਂ ਕੋਈ ਮਤਲਬ ਲੱਤ ਕੱਢੂ।
ਹਾਂਜੀ ਜੀ। ਹਾਂਜੀ। ਤੇ ਬਾਈ ਫਿਰ ਜਿਵੇਂ ਹੁਣ ਅੱਗੇ ਘੋੜੀਆਂ ਆਉਣਗੀਆਂ, ਘੋੜੀ ਘੂੜੀ ਰੱਖਣ ਦਾ ਪ੍ਰਬੰਧ ਪੂਰਾ ਆਪਣੇ?
ਹਾਂਜੀ ਵੀਰ ਜੀ, ਪੂਰਾ ਪ੍ਰਬੰਧ।
ਤੇ ਬਾਈ ਫੀਸ ਕੀ ਰੱਖੀਏ ਫਿਰ ਆਪਾਂ?
ਫੀਸ ਵੀਰ ਜੀ ਇਹ ਆ, ਪਹਿਲੀਆਂ ਜਿਹੜੀਆਂ ਦਸ ਘੋੜੀਆਂ ਆਉਣਗੀਆਂ ਆਫਰ ਇਹ ਗਿਆਰਾਂ ਹਜ਼ਾਰ ਰੁਪਏ ਜੀ, ਬਾਕੀ ਉਸ ਤੋਂ ਬਾਅਦ ਪੰਦਰਾਂ ਹਜ਼ਾਰ ਰੁਪਏ, ਪੰਦਰਾਂ ਹਜ਼ਾਰ।
ਅੱਛਾ, ਫਿਰ ਪੰਦਰਾਂ ਹਜ਼ਾਰ ਰੁਪਏ। ਲੈ ਵੀ ਦੋਸਤੋ, ਬਾਈ ਨੇ ਆਪਣੇ ਚੈਨਲ ਰਾਹੀਂ ਇੱਕ ਆਫਰ ਦਿੱਤਾ ਵੀ ਤੁਹਾਡੇ ਚੈਨਲ ਰਾਹੀਂ ਕਹਿ ਦਿਓ ਵੀ ਜਿਹੜੀਆਂ ਪਹਿਲੀਆਂ ਦਸ ਘੋੜੀਆਂ ਨੇ ਉਹਨਾਂ ਨੂੰ ਆਪਾਂ ਗਿਆਰਾਂ ਹਜ਼ਾਰ ਰੁਪਏ ਤੇ ਛੱਡਾਂਗੇ, ਤੇ ਫਿਰ ਬਾਕੀ ਦੀਆਂ ਘੋੜੀਆਂ ਦੋਸਤੋ ਪੰਦਰਾਂ ਹਜ਼ਾਰ ਰੁਪਏ ਫਿਕਸ ਪ੍ਰਾਈਸ ਆ ਆਪਣਾ।
ਹਾਂਜੀ, ਨਹੀਂ ਉਹਦੇ ਵਿੱਚ ਵੀਰ ਜੀ ਜੋ ਦੂਰੋਂ ਨੇੜੋਂ ਆਊਗਾ ਮਾਣ ਤਾਨ ਜ਼ਰੂਰ ਕਰਾਂਗੇ, ਉਹਦੇ ਵਿੱਚ ਵੀ ਕਰਾਂਗੇ ਕੋਈ।
ਮਾਨ ਤਾਨ ਪੂਰਾ।
ਇਹ ਹੈ ਜੀ ਵੀਰ ਜੀ, ਜੇਕਰ ਆਪਾਂ ਕਹੀਏ ਵੀ ਘੋੜਾ ਚੰਗੀ ਬਲੱਡ ਲੈਂਦਾ, ਜੇ ਆਪਾਂ ਫੀਸ ਨਾ ਰੱਖੀਏ ਕਿਸੇ ਨੂੰ ਇੰਝ ਲੱਗਦਾ ਸ਼ਾਇਦ ਵੀ ਇਹਦੀ ਮੰਨ ਲਓ ਕੁਆਲਿਟੀ ਨਹੀਂ, ਇਹ ਨਹੀਂ, ਬਹੁਤ ਚੀਜ਼ਾਂ ਵੇਖਣੀਆਂ ਪੈਂਦੀਆਂ।
ਹਾਂਜੀ।
ਫੀਸ ਮੈਟਰ ਨਹੀਂ ਕਰਦੀ, ਪਰ ਕਿਤੇ ਨਾ ਕਿਤੇ ਆਪਾਂ ਇਹ ਚੀਜ਼ ਨੂੰ ਇਹਦੀ ਵੀ ਆਪਾਂ ਬੇਇੱਜ਼ਤੀ ਉਹ ਨਹੀਂ ਕਰ ਸਕਦੇ ਲਾਈਨ ਦੀ, ਜਾਂ ਮੰਨ ਲਓ ਇਹਦੀ ਆਪਾਂ ਇਨਸਲਟ ਨਹੀਂ ਕਰ ਸਕਦੇ, ਮੈਂ ਜਿਵੇਂ ਕਹਿੰਦੇ ਬੇਇੱਜ਼ਤੀ ਕਹਿੰਦੇ ਨੇ, ਉਹ ਨਹੀਂ ਕਰ ਸਕਦੇ ਆਪਾਂ ਇਹ ਘੋੜੇ ਦੀ।
ਹਾਂਜੀ ਹਾਂਜੀ, ਵੀ ਆਪਾਂ ਸਾਰਿਆਂ ਨੂੰ ਖੁਸ਼ ਰੱਖਣਾ, ਜਾਣੀ ਕਿ ਕਿਸੇ ਨੂੰ ਨਾਰਾਜ਼ ਕਰਕੇ ਨਹੀਂ ਮੋੜਨਾ।
ਸਾਰਿਆਂ ਨੂੰ ਖੁਸ਼ ਰੱਖਣਾ, ਕੋਈ ਨਾਰਾਜ਼ ਨਹੀਂ ਕਰਕੇ ਦਿੰਦੇ।
ਵੀਰੇ ਹੁਣ ਆਪਾਂ ਤਿੰਨ ਵਛੇਰੇ ਰੱਖ ਲਏ, ਹੁਣ ਤੱਕ ਦਾ ਸਫ਼ਰ ਕਿਵੇਂ ਲੰਘਿਆ ਘੋੜਿਆਂ 'ਚ, ਤੁਸੀਂ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਵੀਰ ਜੀ ਸਟਾਰਟਿੰਗ ਤਾਂ ਚਲੋ ਆਪਾਂ ਨਵੇਂ ਸੀ, ਥੋੜ੍ਹੀਆਂ ਕਿਤੇ ਨਾ ਕਿਤੇ ਕਠਿਨਾਈਆਂ ਤਾਂ ਆਉਂਦੀਆਂ ਜੀ, ਪਰ ਐਂ ਸੀ ਇਹ ਸਫ਼ਰ ਐਂ ਜਿਹਾ ਲੱਗਦਾ ਜਿਵੇਂ ਮੰਨ ਲਓ ਕੱਲ੍ਹ ਹੀ ਸਟਾਰਟ ਕੀਤਾ ਹੁੰਦਾ।
ਜੀ। ਤੇ ਸੋਹਣਾ ਲੱਗਦਾ, ਜ਼ਿੰਦਗੀ ਸੋਹਣੀ ਲੰਘਦੀ ਆ।
ਵਧੀਆ ਸੋ ਬਹੁਤ ਵਧੀਆ ਜ਼ਿੰਦਗੀ, ਕੁਛ ਨਹੀਂ, ਮੰਨ ਲਓ ਜਿਹੜਾ ਸਮਾਂ ਲੰਘ ਗਿਆ ਇਹਦੇ ਵਿੱਚ ਐ ਨਹੀਂ ਮਹਿਸੂਸ ਹੋਇਆ ਕਦੇ ਵੀ ਕਦੇ ਆਪਾਂ ਮੰਨ ਲਓ ਕਿਤੇ ਟੈਨਸ਼ਨ 'ਚ ਰਹੇ ਹਾਂ ਜਾਂ ਕਿਤੇ ਮੰਨ ਲਓ ਕੋਈ ਆਪਣੇ ਪ੍ਰੋਬਲਮ ਆਈਆਂ ਘਰੇ ਜਾਂ ਆਪਾਂ ਖੁਦ ਪ੍ਰੋਬਲਮ 'ਚ ਰਹੇ ਹਾਂ।
ਹਾਂਜੀ।
ਵਧੀਆ ਆਪਦੇ ਵਾਹਿ ਵਾਹਿਗੁਰੂ ਨੇ ਕਿਰਪਾ ਫੁੱਲ ਕਰਤੀ।
ਵੀ ਜਦੋਂ ਦੇ ਘੋੜੇ ਆ ਗਏ ਪ੍ਰਮਾਤਮਾ ਨੇ ਮਿਹਰ ਇੰਨੀ ਕਰਤੀ, ਦਾਤੇ ਦੀ ਕਿਰਪਾ ਪੂਰੀ।
ਹਾਂਜੀ।
ਇਹ ਦੋਸਤੋ ਬਾਈ ਜੀ ਦਾ ਬੇਟਾ, ਕੀ ਹਾਲ ਨੇ ਪੁੱਤ?
ਠੀਕ ਆ।
ਠੀਕ ਆ, ਵਧੀਆ। ਤੇ ਕਿਹੜੀ ਕਲਾਸ 'ਚ ਹੋ ਗਿਆ?
ਕੇਜੀ ਚ।
ਕਿਹੜੇ ਸਕੂਲ 'ਚ ਆ?
West Point.
ਹਾਂ, ਵਧੀਆ ਪੜ੍ਹਦਾ ਫਿਰ। ਤੇ ਘੋੜਿਆਂ ਦਾ ਸ਼ੌਂਕ ਕਿੰਨਾ ਕੁ?
ਬਾਲਾ।
ਕਿੰਨੇ ਘੋੜੇ ਰੱਖੇ ਹੋਏ ਆਪਣੇ ਘਰੇ?
ਤਿੰਨ।
ਤਿੰਨ ਘੋੜੇ ਨੇ। ਕੀ ਕੀ ਨਾਮ ਰੱਖਿਆ ਹੋਇਆ ਫਿਰ ਤੂੰ?
ਫਤਿਹ, ਬਾਬਾ ਹੋਰ ਗੁਲਾਬ।
ਤੇ ਗੁਲਾਬ ਨੂੰ ਕੀ ਕਹਿ ਕੇ ਬੁਲਾਉਣਾ ਹੁੰਦਾ?
ਪੱਤ।
ਗੁਲਾਬ ਪੁੱਤ। ਸਵਾਰੀ ਕਰੇਗਾ ਫਿਰ ਅੱਗੇ ਵੱਡਾ ਹੋ ਕੇ?
ਹਾਂ।
ਡੈਡੀ ਨਾਲ ਪੂਰਾ ਸਾਥ ਦੇਣਾ ਆਪਾਂ, ਘੋੜੇ ਛੱਡਣੇ ਨਹੀਂ।
ਠੀਕ ਆ।
ਡੈਡੀ ਦੇਖ ਲੈ ਨਾਲੇ ਜੌਬ ਕਰਦੇ ਨੇ, ਨਾਲੇ ਘੋੜੇ ਸਾਂਭਦੇ ਨੇ।
ਠੀਕ ਆ।
ਹੈਂ, ਫਿਰ ਤੈਂ ਪੜ੍ਹਨਾ ਵੀ ਵਧੀਆ ਤੇ ਸਵਾਰੀ ਵੀ ਵਧੀਆ ਕਰਨੀ ਆ, ਘੋੜੇ ਰੱਖਣੇ ਆ, ਠੀਕ ਹੈ?
ਠੀਕ ਆ।
ਲੈ ਫਿਰ ਜੈਕਾਰਾ ਲਾ ਦੇ ਇੱਕ ਬਾਬਾ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਕੀ ਫਤਿਹ। ਤੇ ਬਾਈ ਜਸਵੰਤ ਦੇ ਇੱਧਰ ਦੋਸਤ ਬੈਠੇ ਨੇ ਜੀ, ਬਾਈ ਰਣਜੀਤ ਸਿੰਘ ਜੀ। ਤੇ ਜਦੋਂ ਬਾਈ ਨੂੰ ਸ਼ੌਂਕ ਪਿਆ ਫਿਰ ਤੁਸੀਂ ਯਾਨੀ ਕਿ ਸ਼ੁਰੂ ਤੋਂ ਹੀ ਇਕੱਠੇ ਹੋ?
ਹਾਂਜੀ, ਇਕੱਠੇ ਹੀ ਹੈ।
ਤੇ ਬਾਈ ਨੇ ਫਿਰ ਦੱਸਿਆ ਵੀ ਆਪਾਂ ਘੋੜੇ ਦੀ ਵੀਡੀਓ ਬਣਵਾਉਣੀ ਆ, ਵੀ ਮੁੰਡਾ ਆਊਗਾ, ਵੀ ਤੁਸੀਂ ਪਹੁੰਚੋ।
ਹਾਂ ਹਾਂ, ਬਿਲਕੁਲ ਬਿਲਕੁਲ। ਮੈਨੂੰ ਦੋ ਪੰਜ ਕਣੀ ਖੁਰਦ ਹੈ ਜੀ।
ਹਾਂ, ਤੇ ਆਪਣਾ ਕਿਹੜਾ ਪਿੰਡ ਹੈ ਜੀ? ਤੇ ਫਿਰ ਤੁਸੀਂ ਹੁਣ ਇਕੱਠੇ ਇਹ ਸ਼ੌਂਕ ਨੂੰ ਅੱਗੇ ਵਧਾਉਣਾ।
ਹਾਂਜੀ ਹਾਂਜੀ, ਬਿਲਕੁਲ।
ਤੇ ਬਹੁਤ ਵਧੀਆ ਲੱਗਿਆ ਵੀਰੇ ਗੱਲ ਕਰਕੇ, ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ। ਤੇ ਦੋਸਤੋ ਜੇ ਤੁਸੀਂ ਬਾਈ ਦੇ ਘੋੜੇ ਤੋਂ ਸਟੱਡ ਸਰਵਿਸ ਲੈਣਾ ਚਾਹੁੰਦੇ ਹੋ, ਠੀਕ ਹੈ, ਬਾਈ ਦਾ ਨੰਬਰ ਉੱਤੇ ਸਕਰੀਨ ਤੇ ਚੱਲਦਾ। ਇੱਕ ਵਛੇਰਾ ਬਾਈ ਦਾ ਬਕਾਊ ਵੀ ਆ, ਜੇ ਤੁਹਾਡੇ ਹਿਸਾਬ ਚ ਆਉਂਦਾ ਤੁਸੀਂ ਗੱਲਬਾਤ ਕਰ ਲਿਓ। ਮਿਲਦੇ ਹਾਂ ਜੀ ਆਪਾਂ ਅਗਲੇ ਬਲੌਗ ਦੇ ਵਿੱਚ। ਚੰਗਾ ਜੀ, ਰੱਬ ਰਾਖਾ।